ਤਾਂ ਹਾਂਜੀ ਬਾਬੇ, ਇੱਕ ਹੋਰ ਆਪਾਂ ਅਪਡੇਟ ਦਿੰਨੇ ਆ ਤੁਹਾਨੂੰ। ਮੈਨੂੰ ਬਥੇਰੇ ਇਹ ਵੀ ਚੀਜ਼ ਤੋਂ ਮੈਸੇਜ ਆ ਰਹੇ ਆ ਕਿ ਵੀਰ ਕੀ ਅਪਡੇਟ ਆ ਤੇ ਕਿੱਦਾਂ ਬਾਰਡਰ ਆ, ਕੀ ਹਿਸਾਬ ਕਿਤਾਬ ਆ, ਕੈਨੇਡਾ ਤੋਂ ਕਈ ਆ ਰਹੇ ਆ ਹਨਾ, ਤੇ ਉਹ ਚੀਜ਼ ਪੁੱਛ ਰਹੇ ਆ ਮੈਨੂੰ। ਸੋ ਮੇਰਾ ਵੀਰ, ਮੇਰੀ ਇੱਕੋ ਹੀ ਸਲਾਹ ਈ, ਫਿਲਹਾਲ ਕਿਤੇ ਪੈਰ ਨਾ ਪੱਟੋ, ਕੋਈ ਫਾਇਦਾ ਨਹੀਂਗਾ ਫਿਲਹਾਲ। ਜ਼ਿਆਦਾ ਨਹੀਂ ਤਾਂ ਮੇਬੀ ਦੋ ਤਿੰਨ ਮਹੀਨੇ ਤਾਂ ਥੋੜ੍ਹਾ ਬੈਠੋ, ਦੋ ਤਿੰਨ ਮਹੀਨੇ, ਛੇ ਮਹੀਨੇ ਸਮਥਿੰਗ ਇੱਥੇ ਬੈਠੋ, ਹਾਲੇ ਤੱਕ ਮਾਹੌਲ ਤੱਤਾ, ਹਾਲੇ ਤੱਕ ਜਮਾਂ ਹੀ ਪੈਰ ਨਾ ਪੱਟੋ। ਜੇ ਤੁਸੀਂ ਇੰਨੇ ਕਾਹਲੇ ਇੰਡੀਆ ਤੋਂ ਆਉਣ ਲਈ ਤਾਂ ਇੱਦਾਂ ਕਰ ਲਓ, ਯੂਰਪ ਚੱਲ ਜਾਓ, ਯੂਰਪ ਦੇ ਵਿੱਚ ਜਾ ਕੇ ਕੰਮ ਕਰ ਲਓ, ਠੀਕ ਆ। ਜਿੰਨਾ ਕੁ ਟਾਈਮ ਟਰੰਪ ਚੱਲਦਾ ਉਨਾ ਕੁ ਟਾਈਮ ਉੱਥੇ ਪੈਸਾ ਪੂਸਾ ਇਕੱਠਾ ਕਰਕੇ ਬਾਅਦ 'ਚ ਇੱਥੇ ਆਰਾਮ ਨਾਲ ਆਇਓ। ਉਨੇ ਟਾਈਮ ਕਰਦੇ ਤੁਹਾਡੇ ਪੇਪਰ ਵੀ ਆ ਜਾਣੇ, ਤੁਸੀਂ ਲੀਗਲ ਤੌਰ 'ਤੇ ਆ ਜਾਣਾ ਇੱਥੇ ਤਾਂ, ਠੀਕ ਆ। ਮੇਰੀ ਇਹੋ ਸਲਾਹ ਹੀ, ਫਿਲਹਾਲ ਕਿਤੇ ਨਾ ਪੈਰ ਪੱਟੋ, ਆਪਦਾ ਪੈਸਾ ਨਾ ਖਰਾਬ ਕਰੋ। ਜਿਹੜਾ ਤੁਸੀਂ ਵਿਆਜੂ ਚੱਕ ਕੇ ਆਉਣਾ ਜਾਂ ਤੁਸੀਂ ਗਹਿਣੇ 'ਚ ਕੋਈ ਚੀਜ਼ ਰੱਖ ਕੇ ਆਉਣੀ, ਉਹ ਚੀਜ਼ ਨਾ ਕਰੋ, ਠੀਕ ਆ। ਜਿਹੜੇ ਵੀਰ ਕਾਹਲੇ ਪਏ ਆ ਕਿ ਹਾਂ ਵੀ ਸਾਡਾ ਇੱਦਾਂ ਉੱਦਾਂ, ਤੇ ਤੁਹਾਨੂੰ ਮੈਕਸੀਕੋ ਹੀ ਠਹਿਰਨਾ ਪੈਣਾ, ਉੱਥੋਂ ਕੇਸ ਲਾਉਣਾ ਪੈਣਾ ਆਪਦਾ, ਉਹ ਵੀ ਪਤਾ ਨਹੀਂ ਤੁਹਾਡਾ ਕੇਸ ਇੱਥੇ ਫਾਈਲ ਹੋਵੇ ਜਾਂ ਤੁਹਾਡਾ ਕੇਸ ਇੰਪਰੂਵ ਹੋਵੇ ਜਾਂ ਨਾ ਹੋਵੇ, ਕੋਈ ਭਰੋਸਾ ਨਹੀਂ ਗਾ ਇਸ ਚੀਜ਼ ਦਾ। ਤੇ ਕੈਨੇਡਾ ਵਾਲੇ ਵੀ ਇਹ ਚੀਜ਼ ਮੇਰੀ ਗੱਲ ਸੁਣ ਲਓ ਕਿ ਕੈਨੇਡਾ ਵਾਲਿਆਂ ਨੂੰ ਵੀ ਪੈਰ ਪੱਟਣ ਦੀ ਲੋੜ ਨਹੀਂ। ਤੁਹਾਡਾ ਜੇ ਉੱਥੇ ਸੈੱਟ ਆ ਤਾਂ ਤੁਸੀਂ ਉੱਥੇ ਕਰੀ ਜਾਓ, ਤਾਂ ਕੀ ਆ ਇੱਥੇ ਅਮਰੀਕਾ ਵੀ ਜਾਂ ਉਹੀ ਗੱਲ ਹੈ ਨਾ। ਸੋ ਉਹ ਚੀਜ਼ ਨਾ ਕਰੋ, ਕਾਹਲੀ ਨਾ ਕਰੋ ਕਿਸੇ ਚੀਜ਼ ਦੀ। ਜੇ ਤੁਹਾਨੂੰ ਪਤਾ ਕਿ ਮਾਹੌਲ ਆਲਰੇਡੀ ਬਹੁਤ ਖਰਾਬ ਆ ਤੇ ਤੁਸੀਂ ਕਾਹਲੀ ਨਾ ਕਰੋ ਕਿਸੇ ਚੀਜ਼ ਦੀ, ਆਪਦੇ ਪੈਸੇ ਨਾ ਖਰਾਬ ਕਰੋ ਪਲੀਜ਼।